ਮੈਂ ਕਹਿੰਦੀ ਆ ਉਹ ਲੇਡੀਜ਼ ਕੋਲ ਜਿਹੜੀ ਸੁਖਾਤੂ ਪਰ ਜਿਹੜੀ ਉਹ ਕਹਿੰਦੀ ਸੀ ਕਿ ਮੇਰੇ ਤੁਹਾਡੇ ਲੋਕ ਮੇਰੇ ਪਤੀ ਨੇ ਹਾਂਜੀ ਕੀ ਗੱਲ ਸਮੱਸਿਆ ਕੀ ਹੋਈ ਹੈ ਸਮੱਸਿਆ ਹੋਈ ਅ ਵੀ ਇਹ ਪਰਸਨ ਜਾਉ تھا ਇਹ ਆ ਸਾਡੇ ਇਥੇ ਬਟਾਲੇ ਉਥੇ ਆ ਕੇ ਨੇ ਮਹੱਲੇ ਚ ਬੜਾ ਹੰਗਾਮਾ ਕੀਤਾ ਆ ਕੇ ਤੇ ਨਾ ਦੇ ਰੋਟੀਆਂ ਲਾਉਂਦੀ ਆ ਮੇਰੇ ਵਾਸਤੇ ਤੇ ਨਾ ਹੀ ਨਾ ਹੀ ਮੈਨੂੰ ਕੋਈ ਦਿੰਦੀ ਆ ਖਾਣ ਨੂੰ ਮੈਂ ਉਦਾਂ ਭੁੱਖਾ ਭੁਲਾਣਾ ਆ ਜਾਂ ਨਾ ਇੱਥੇ ਡਿਊਟੀ ਤੇ ਇੱਥੇ ਆ ਕੇ ਖਾਣਾ ਰੋਟੀ ਤੇ ਅੱਜ ਇੱਥੇ ਆ ਕੇ ਬੱਸ ਸਟੈਂਡ ਆ ਕੇ ਹੰਗਾਮਾ ਕੀਤਾ ਮੇਰੇ ਹੱਥੀ ਪਈ ਆ ਕੇ ਨਾਲੇ ਉਸ ਜਿਹੜੇ ਸਰਕਾਰੀ ਉਹ ਹੀ ਆਪਣੇ ਆਡੇ ਤੇ ਕਾਗਜ ਹੀ ਉਹ ਵੀ ਮਾਰੇ ਘਮਾ ਕੇ ਬੁੱਲੇ ਸਰਕਾਰੀ ਕੰਮ ਵੀ ਵਿਗਨ ਪਾਇਆ ਵਿਗਨ ਪਾਇਆ ਸਰਕਾਰੀ ਕੰਮ ਕੀ ਮੈਨੂੰ ਕਿਉਂ ਮੈਂ ਸਰਕਾਰੀ ਡਿਊਟੀ ਤੇ ਆ ਹਾ ਟਾਈਮ ਤੇ ਮੈਨੂੰ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਵਜ੍ਹਾ ਨਾਲ ਨਹੀਂ ਤੇ ਮੇਰਾ ਘਟੋ ਘਟਵੀ ਹੁਣ ਤੱਕ 7-8000 ਰੁਪਏ ਹੋਏ ਨੇ ਕੀ ਕੀ ਮੰਗਦਾ ਤੁਸੀਂ ਮੈਂ ਮੰਗਦਾ ਤਲਾਕ ਦੀ ਕਰਨਾ ਹਾਂ ਤਲਾਕ ਮੰਗਦੇ ਹਾਂ ਅੱਜ ਭਾਜੀ ਬਸ ਕਰਦੇ ਜਿਹੜਾ ਹਲਾਤ ਹੋਇਆ ਵੜੀ ਅੱਜ ਭਾਜੀ ਮੈਨੂੰ ਐਸਐਚਓ ਸਾਡੇ ਨੇ ਕਿਹਾ ਵੀ ਉੱਥੇ ਜਾਓ ਮਰਜਲਸਿਲ ਜੀ ਬਸ ਸਟੈਂਡ ਜਾਓ ਉੱਥੇ ਕੋ ਲੇਡੀ ਕੋਠੇ ਤੇ ਚੜੀ ਅਸੀਂ ਜੇਦੀ ਨੂੰ ਆਣ ਕੇ ਕੋਠੇ ਤੋਂ ਉਤਾਰਿਆ ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ ਉਸਨੇ ਕਿਹਾ ਮੈਂ ਆਪਣੀ ਘਰ ਦੀ ਨਾਲ ਤਲਾਕ ਚਾਹੁੰਦੀ ਹਾਂ ਮਤਲਬ ਪੁੱਛਿਆ ਸੀ ਵੀ ਕੀ ਗੱਲ ਕੀ ਹੈ ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ ਨਾ ਮੈਨੂੰ ਰੱਖਦਾ ਇਹ ਕੋਈ ਇਹਨਾਂ ਨੇ ਦੋਵਾਂ ਨੇ ਲਵ ਮਰਜ ਕੀਤੀ ਹੈ ਇਹਨਾਂ ਦਾ ਨਾ ਇਹਨਾਂ ਨੇ ਘਰਦਿਆਂ ਨੂੰ ਬਾਪੜਿਆਂ ਨੂੰ ਪੁੱਛਿਆ ਕੁੜੀ ਦੇ ਨਾ ਮਾਂ ਪਿਓ ਨੂੰ ਪੁੱਛਿਆ ਤੇ ਨਾਲ ਲਵ ਮਰਜ that's what it ਲੜਕੀ ਦੇ ਜਿਹੜੇ ਪਤੀ ਉਹ ਕਹਿ ਰਹੇ ਕਿ ਕਾਸੀ ਸਰਕਾਰੀ ਆਪਣੀ ਡਿਊਟੀ ਸੀ ਇਹ ਸਰਕਾਰੀ ਕੰਮ ਹਾਂ ਉਹ ਸਰਕਾਰੀ ਰੋਡ ਵਿੱਚ ਹੈਗਾ ਮੁਲਾਜ਼ਮਾਂ ਜੀ ਤੇ ਉਹਨੂੰ ਵੀ ਆਣ ਕੇ ਉਹਦੇ ਪਰਸਪੁਰਸੋ ਦਾ ਖੋਇਆ ਆਣ ਕੇ ਜਿਹੜਾ ਹੈਂਡ ਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁਝ ਕਰੀ ਹਾਂ ਪਰੇਸ਼ਾਨ ਬਹੁਤ ਕੀਤਾ ਨੇ ਫਿਰ ਅਹੀ ਮੌਕੇ ਤੇ ਆਏ ਆ ਸਾਡੇ ਨਾਲ ਲੇਡੀ ਕਸਟਮਰ ਆਏ ਐ ਐਸ ਲੇਡੀ ਆਈ ਹੈ ਉਹਨਾਂ ਨੇ ਫਿਰ ਆਣ ਕੇ ਅਹੀ ਉਤਾਰਿਆ ਪੁੱਤ ਤੋਂ ਤੇ ਫਿਰ ਉਹ ਮਕੇਰੀਆਂ ਭੇਜਦਾ ਉਹਦੀ ਮਾਮੀ ਨਾਲ ਹੀ ਗੱਲ ਕੀਤੀ ਹੈ ਮਾਮੀ ਆਦੀ ਹੌਲਦਾਰਾ ਕੁਲਜੀਤ ਸਿੰਘ ਜੀ ਉੱਥੇ ਲੱਗੇ ਨੇ ਮਕੇਰੀਆਂ ਥਾਣੇ ਉਹਦਾਂ ਮੈਂ ਗੱਲ ਕੀਤੀ ਉਹ ਕਹਿੰਦੀ ਵੀ ਇਹਨੂੰ ਬੱਸੇ ਭਾਲ ਦੋ ਤੁਸੀਂ ਮੈਨੂੰ ਸੰਭਾਲੋਗੇ ਆਪਣਾ ਜਾਨ ਮਾਲ ਦਾ ਬਚਾ ਲਿਆ ਪਾਜੀ ਹਾਂਜੀ ਬਿਲਕੁਲ ਬਚਾ ਲਿਆ ਕੋਈ ਜੀ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ